ਕਿਤਾਬਾਂ ਵਾਲੀ ਸਟਾਲ ਨੇ ਅੱਜ ਕਿੰਨੀ ਕੁ ਖੁਸ਼ੀ ਦਿੱਤੀ ਹੈ ਜੀ?
ਬਹੁਤ ਮਨ ਨੂੰ ਖੁਸ਼ੀ ਹੁੰਦੀ ਹੈ ਜੀ। ਮੈਂ ਪਹਿਲਾਂ ਹੀ ਸੋਚਿਆ ਹੋਇਆ ਸੀਗਾ ਵੀ ਜਦੋਂ ਵੀ ਬੇਟੇ ਦੀ marriage ਕਰਨੀ ਆ ਤਾਂ ਆਪਾਂ ਇਹ ਕਿਤਾਬਾਂ ਵਾਲਾ ਜਿਹੜਾ ਪ੍ਰਦਰਸ਼ਨੀ ਆ ਜ਼ਰੂਰ ਲਾਵਾਂਗੇ। ਬਹੁਤ ਮਨ ਦੇ ਵਿੱਚ ਖੁਸ਼ੀ।
ਪੁਸਤਕ ਮੇਲੇ ਤੇ ਜਾਣਾ ਤਾਂ ਸਪੈਸ਼ਲ ਧਾ ਕੇ ਜਾਣਾ ਪੈਂਦਾ ਬੰਦੇ ਨੂੰ, ਸਾਰੇ ਕੰਮ ਸਟਾਪ ਕਰਕੇ, ਹਨਾ।
ਬਿਲਕੁਲ।
ਹੁਣ ਇੱਥੇ ਆਏ ਹੋਏ ਨੇ, ਨਾਲ ਖਾਣ ਪੀਣ ਚੱਲੀ ਜਾਂਦਾ, ਉੱਥੋਂ ਆ ਕੇ ਚਾਹ ਦਾ ਕੱਪ ਫੜਿਆ, ਇੱਥੇ ਆ ਕੇ ਉਹਨਾਂ ਨੇ ਗੇੜੇ ਫੇੜੇ ਦੇਣੇ ਸਾਰੇ। ਹੁਣ ਦੇਖੋ ਇਹ ਭੈਣ ਹੋਣੀ, ਕੁੜੀਆਂ ਦੇਖ ਰਹੀਆਂ, ਇਹ ਮੁੰਡੇ ਦੇਖ ਰਹੇ ਆ ਸਾਰੇ, ਹਨਾ। ਤੇ ਇਹ ਇੱਕ ਟਾਈਮ ਮਿਲ ਗਿਆ ਉਹਨਾਂ ਕੋਲੇ।
ਆਮ ਤੌਰ ਤੇ ਆਪਾਂ ਕਹਿ ਦਿੰਦੇ ਹਾਂ ਨਾ ਵੀ ਜਿਹੜਾ ਲੋਕੀ ਤਾਂ ਉਦਾਂ ਹੀ ਨਹੀਂ ਪੜ੍ਹਦੇ ਕਿਤਾਬਾਂ, ਹਨਾ। ਤੁਸੀਂ ਵਿਆਹ ਦੇ ਵਿੱਚ ਲੈ ਕੇ ਆ ਗਏ ਹੋ ਵੀ ਇੱਥੇ ਲੋਕੀ ਦੇਖਣ ਵੀ ਨਹੀਂ ਆਉਣਗੇ, ਡੀਜੇ ਸਿਸਟਮ ਚੱਲਦਾ ਹੋਊਗਾ, ਖਾਣ ਪੀਣ ਉਦਾਂ ਦਾ ਹੋਊਗਾ, ਮਾਹੌਲ ਹੀ ਸਾਰਾ ਉਦਾਂ ਦਾ ਹੋਊਗਾ। ਕਿਹੋ ਜਿਹਾ ਤਜਰਬਾ ਫਿਰ ਰਹਿੰਦਾ?
ਨਹੀਂ, ਨਹੀਂ, ਇਹ ਗੱਲ ਨਹੀਂ ਹੈਗੀ। ਹਰ ਤਰ੍ਹਾਂ ਦੇ ਬੰਦੇ ਹੁੰਦੇ ਆ। ਦੇਖੋ, ਬਹੁਤ ਬੰਦਿਆਂ ਨੇ ਯਾਨੀ ਕਿ ਇੱਕ ਚੀਜ਼ ਹੀ ਕਰਨੀ ਹੁੰਦੀ ਆ। ਤੇ ਬਹੁਤ ਸਾਰੇ ਬੰਦੇ ਆ ਜਿਹੜੇ ਕਿ ਉਹਨਾਂ ਨੇ ਸਾਰੀਆਂ ਚੀਜ਼ਾਂ ਹੀ ਦੇਖਣੀਆਂ ਹੁੰਦੀਆਂ ਵੀ ਵਿਆਹ ਦੇ ਵਿੱਚ ਕੀ ਚੀਜ਼ ਤਾਂ ਉਹਨਾਂ ਨੇ ਪੋਲੀਟੀਕਲ ਗੱਲਾਂ ਕਰਨੀਆਂ ਹੁੰਦੀਆਂ, ਸਮਾਜਿਕ ਗੱਲਾਂ ਕਰਨੀਆਂ ਹੁੰਦੀਆਂ, ਕੋਈ ਟੋਲੀ ਗੱਲਾਂ ਕਰ ਰਹੀ ਆ।
ਸਾਰਾ ਕੁਝ।
ਤਾਂ ਉਸੇ ਤਰ੍ਹਾਂ ਹੀ ਇੱਕ ਸੈਕਸ਼ਨ ਆ ਜਿਹੜਾ, ਮੈਂ ਤਾਂ ਕਹੂੰਗਾ ਵੀ ਸਾਰੇ ਲੋਕ ਹੀ ਆਏ ਜਿੰਨੇ ਹੁਣ ਤੱਕ ਆਏ ਆ। ਤਾਂ ਉਹਨਾਂ ਨੇ ਆ ਕੇ ਸਟਾਲ ਦੇ ਉੱਪਰ ਗਹਿਰ ਗੰਭੀਰ ਚਰਚਾ ਵੀ ਕਰਦੇ ਆ, ਗੱਲਬਾਤ ਵੀ ਕਰਦੇ ਆ ਤੇ ਕਿਤਾਬਾਂ ਲੈ ਕੇ ਵੀ ਜਾਂਦੇ ਨੇ ਵੀ ਹਾਂ, ਮੇਰੇ ਕੋਲੇ ਆਹ ਨਹੀਂ, ਆਹ ਨਹੀਂ। ਤਾਂ ਇਸ ਤਰ੍ਹਾਂ ਬਹੁਤ ਵੱਡੀ ਮਾਤਰਾ ਦੇ ਵਿੱਚ ਲੋਕ ਕਿਤਾਬਾਂ ਦੇ ਨਾਲ ਸਾਂਝ ਪਾਉਂਦੇ ਨੇ।
ਜਿਹੜਾ ਸਾਹਿਤ ਆ, ਉਹ ਇੱਕ ਸਮਾਜ ਦਾ ਸੀਸਾ ਹੈਗਾ।
ਬਿਲਕੁਲ।
ਜੇ ਤੁਸੀਂ ਸਮਾਜ ਨੂੰ ਵੇਖਣਾ ਤੇ ਤੁਸੀਂ ਸਾਹਿਤ ਨੂੰ ਦਰਪਣ ਬਣਾ ਕੇ ਵੇਖ ਸਕਦੇ ਹੋ। ਔਰ ਜਿਹੜਾ ਸਾਡੇ ਜੀਵਨ ਦਾ ਸੁਚਾਰੂ ਜਾਂ ਸੁਚੱਜਾ ਢੰਗ ਆ, ਉਹ ਸਾਨੂੰ ਸਾਹਿਤ ਪੜ੍ਹ ਕੇ ਮਿਲਦਾ ਗਾ।
ਬਿਲਕੁਲ।
ਜਿਹੜੀਆਂ ਬਾਕੀ ਚੀਜ਼ਾਂ ਨੇ, ਉਹ ਇੱਕ ਵਿਖਾਵਾ ਗਾ। ਔਰ ਪਤਾ ਨਹੀਂ ਤਾਂ ਮੀਡੀਆ ਰਾਹੀਂ ਜਾਂ ਤੁਹਾਡੇ ਵਰਗੇ ਲੋਕਾਂ ਦੇ ਉਪਰਾਲਿਆਂ ਰਾਹੀਂ ਲੋਕ ਇੱਧਰ ਨੂੰ ਮੁੜ ਰਹੇ ਨੇ।
ਨਵੇਂ ਲੋਕ ਜੁੜਦੇ ਨੇ ਜਿਹੜੇ ਬਿਲਕੁਲ ਹੀ ਕਿਤਾਬ ਨੂੰ ਕਦੇ ਉਹਨਾਂ ਨੇ ਸੋਸ਼ਲ ਮੀਡੀਆ ਤੇ ਦੇਖਿਆ ਹੁੰਦਾ ਜਾਂ ਕਦੇ ਕਿਤਾਬ ਪੜ੍ਹੀ ਨਹੀਂ ਹੁੰਦੀ ਬਚਪਨ 'ਚ ਜਾਂ ਸਕੂਲ ਟਾਈਮ ਦੇ ਵਿੱਚ ਤੂਤਾਂ ਵਾਲਾ ਖੂਹ ਪੜ੍ਹਿਆ ਸੀ ਉਦੋਂ, ਉਸ ਤੋਂ ਬਾਅਦ ਨਹੀਂ ਪੜ੍ਹਿਆ। ਅੱਜ ਕਈ ਬੰਦੇ ਗੱਲਾਂ ਕਰਕੇ ਗਏ ਹਨਾ। ਤੇ ਇਸ ਤਰ੍ਹਾਂ ਉਹ ਬੰਦੇ ਫੇਰ ਦੁਬਾਰਾ ਨਾਲ ਜੁੜਦੇ ਨੇ ਵੀ ਹਾਂ ਯਾਰ, ਆਪਾਂ ਪੜ੍ਹ ਲਈਏ। ਜਾਂ ਫਿਰ ਮੋਬਾਈਲ ਦੀ ਡੀ ਐਡਿਕਸ਼ਨ ਬੰਦੇ, ਕਈ ਇਹੋ ਜਿਹੇ ਬੰਦੇ ਆ ਜਿਹੜੇ ਕਹਿੰਦੇ ਆ ਮੋਬਾਈਲ ਤੋਂ ਖਹਿੜਾ ਛੁਡਾਉਣਾ ਯਾਰ। ਤੇ
ਪਹਿਲੀ ਕਿਤਾਬ ਵੀ ਮੈਨੂੰ ਲੱਗਦਾ ਜਿਹੜੇ ਵੀਰ ਆਏ ਸੀ, ਉਹ ਡਰਾਈਵਰ ਸੀ, ਉਹ ਕਹਿੰਦੇ ਮੈਨੂੰ ਕਿਤਾਬਾਂ ਪੜ੍ਹਨ ਦਾ ਬੜਾ
ਤੁਸੀਂ ਦੇਖੋ ਵੀ ਕੋਈ ਮਾਸਟਰ ਪ੍ਰਿੰਸੀਪਲ ਨਹੀਂ, ਪਹਿਲੀ ਕਿਤਾਬ ਇੱਕ ਡਰਾਈਵਰ ਲੈ ਕੇ ਗਿਆ ਜੀ। ਤੇ ਉਹਨਾਂ ਨੇ ਆ ਕੇ ਦੱਸਿਆ ਵੀ ਜਿਹੜੇ ਕਿ ਮਤਲਬ ਮਹਿੰਦਰ ਸਿੰਘ ਰੰਧਾਵਾ ਦਾ ਦੱਸਿਆ ਵੀ ਡੀਸੀ ਸੀਗੇ ਪਹਿਲੇ ਦਿੱਲੀ ਦੇ, ਵੀ ਉਹਨਾਂ ਦੀ ਮੈਂ ਜੀਵਨੀ ਪੜ੍ਹਨੀ ਹੈ।
ਤੇ ਲੇਕਿਨ ਕਿਤਾਬਾਂ ਅੱਜ ਲੋਕਾਂ ਤੋਂ ਦੂਰ ਕਿਉਂ ਨੇ? ਕਿਉਂਕਿ ਸੋਸ਼ਲ ਮੀਡੀਆ, ਫੋਨ ਹੱਥ ਦੇ ਵਿੱਚ ਆ। ਕਿਤਾਬਾਂ ਉਹਨਾਂ ਨੂੰ ਕਿਤੋਂ ਮਿਲ ਨਹੀਂ ਰਹੀਆਂ। ਤਾਂ ਵਿਆਹਾਂ ਦੇ ਵਿੱਚ ਲੋਕ ਹੱਸ ਕੇ ਆਉਂਦੇ ਆ, ਹਨਾ, ਕਿਤੇ ਇਨਵੀਟੇਸ਼ਨ ਆ ਜੇ, ਹਰ ਬੰਦਾ ਖੁਸ਼ ਹੋ ਕੇ ਆਉਂਦਾ। ਤੇ ਉੱਥੇ ਅਲੱਗ ਚੀਜ਼ਾਂ ਹੁੰਦੀਆਂ ਨੇ, ਹਨਾ। ਤਾਂ ਮਤਲਬ ਜੇ ਆਪਾਂ ਦੇਖੀਏ ਤਾਂ ਸਾਹਮਣੇ ਸਟੇਜ ਤੇ ਜੋ ਕੁਝ ਚੱਲ ਰਿਹਾ, ਹਨਾ, ਲੇਕਿਨ ਇੱਕ ਸਾਈਜ਼ ਤੇ ਆਹ ਚੀਜ਼ ਆ ਜਿਹੜੀ ਲੋਕ ਹੈ ਨੇ ਜਿਹੜੇ ਇਹਨਾਂ ਸਾਹਿਤ ਨੂੰ ਪਿਆਰ ਕਰਨ ਵਾਲੇ ਨੇ।
ਹਾਂ, ਜਿਹਨੇ ਮੈਨੂੰ ਲੱਗਦਾ ਕਦੇ ਨਹੀਂ ਵੀ ਪੜ੍ਹਦੇ, ਫਿਰ ਉਹ ਵੀ ਆ ਕੇ ਜ਼ਰੂਰ ਦੇਖ ਕੇ ਤਾਂ ਜ਼ਰੂਰ ਜਾਂਦੇ।
ਜ਼ਰੂਰ ਦੇਖਦੇ ਆ। ਉਹ ਕਿਸੇ ਨੇ ਕੋਈ ਕਵਿਤਾ ਵੀ ਲਿਖੀ ਹੋਈ ਹੈ ਵੀ ਕਿਤਾਬ ਜਾਗਦੀ ਹੈ ਜੀ, ਜੇ ਕੋਈ ਲੈ ਕੇ ਵੀ ਜਾਊਗਾ ਤਾਂ ਉਹ ਘਰੇ ਪਈ ਆ, ਉਹ ਆਪ ਨਹੀਂ ਪੜ੍ਹੂ, ਉਹਦੇ ਬੱਚੇ ਪੜ੍ਹ ਲੈਣਗੇ।
ਕੋਈ ਨਾ ਕੋਈ ਤਾਂ ਪੜ੍ਹਦਾ ਹੀ ਆ।
ਪੜ੍ਹ ਹੀ ਲੈਣਾ।